ਜੇ ਆਮ ਬੰਦੇ ਨੂੰ ਟਿਕਟ ਦੇ ਦਈਏ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਜਮੂਰੇ ਨੇ, ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ। ਜੇ ਕਿਸੇ ਨੇ ਦਸਾਂ ਨਹੁੰਆਂ ਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ, ਟੈਕਸ ਭਰਦਾ ਹੋਵੇ, ਫਿਰ ਕਹਿੰਦੇ ਇਹ ਤਾਂ ਅਮੀਰਾਂ ਦੀ ਪਾਰਟੀ ਬਣ ਗਈ, ਤਾਂ ਵੱਡਿਆਂ ਨੂੰ ਦਿੱਤਾ ਨਹੀਂ। ਸਾਨੂੰ ਕਿਸੇ ਪਾਸੇ ਤਾਂ ਜਿਉਂ ਲੈਣ ਦਿਓ। ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆ, ਔਰ ਜਿਹੜੀਆਂ ਗੱਡੀਆਂ ਜਹਾਜ਼ਾਂ ਜਿਹੜੀ ਜਿਹੜੀਆਂ ਤੁਸੀਂ ਲਈ ਫਿਰਦੇ ਹੋ ਕਿੱਥੋਂ ਆਈਆਂ ਨੇ? ਕਰਾਂਗੇ ਹਿਸਾਬ ਕਰਾਂਗੇ, ਤੁਸੀਂ ਮੇਰੇ ਤੇ ਛੱਡ ਦਿਓ ਬਸ। ਇਹ ਉਹ ਥੱਲੇ ਵਾਲਾ ਕੰਮ ਤੁਸੀਂ ਸਾਂਭ ਲਓ ਵੀ ਰੋਡ ਸ਼ੋਅ ਕਿੱਥੋਂ ਜਾਊਗਾ, ਕਿੱਧਰ ਨੂੰ ਜਾਣਾ, ਪੋਸਟਰ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ, ਬੂਥ ਤੇ ਕੌਣ ਬੈਠੂਗਾ, ਅੰਦਰ ਏਜੰਟ ਕੌਣ ਜਾਊਗਾ, ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ, ਬਸਤੇ ਫੜਾਉਣੇ ਨੇ, ਇਹ ਕੰਮ ਤੁਸੀਂ ਸਾਂਭ ਲਓ। ਧਾਹਾਂ ਵਾਲੇ ਦੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ ਇਹਨਾਂ ਨੂੰ। ਇਹ ਇਹ ਪੈਸੇ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਗੁੰਡਾਗਰਦੀ 'ਚ ਸਾਥੋਂ ਵੱਡੇ ਹੋ ਸਕਦੇ ਆ, ਇਹ ਸੱਚ ਤੇ ਇਮਾਨਦਾਰੀ ਸਾਥੋਂ ਵੱਡੇ ਨਹੀਂ ਹੋ ਸਕਦੇ। ਗੁਰੂ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਐਸੇ ਧਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ, ਫਿਰ ਮਾਲਵੇ 'ਚ ਗਏ। ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ। ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਿਵਰਤਨ ਜਬਰੀ ਕਰਾ ਰਿਹਾ। ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ 'ਚ। ਅਸੀਂ ਤਾਂ ਉਹ ਉਹ ਬੰਦੇ ਆ, ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ, ਤੁਹਾਨੂੰ ਆਹ ਚਾਹੀਦਾ ਜਾਂ ਆਹ ਚਾਹੀਦਾ। ਲੈ ਹੱਦ ਹੈ ਯਾਰ, ਉਹ ਸਾਨੂੰ ਭਾਈ ਵਿਕਾਸ ਚਾਹੀਦਾ, ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਊ ਮਹਿਕਮਾ ਇਹ ਨਹੀਂ ਚਾਹੀਦਾ, ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ। ਸਾਰੇ ਸਾਡੀਆਂ ਰਾਮਨੌਮੀਆਂ ਸਾਂਝੀਆਂ, ਸਾਡੇ ਗੁਰਪੁਰਬ ਸਾਂਝੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ, ਸਾਡੀਆਂ ਬਾਲਮੀਕ ਜਯੰਤੀਆਂ ਸਾਂਝੀਆਂ, ਸਾਡੇ ਰਵਿਦਾਸ ਭਗਤ ਜੀ ਦੇ ਦਿਨ ਅਸੀਂ ਇਕੱਠੇ ਮਨਾਉਂਦੇ ਆ, ਸਾਡੀਆਂ ਈਦਾਂ ਸ਼ਬਰੀਦਾਂ ਸਾਂਝੀਆਂ, ਤੇ ਸਾਨੂੰ ਵੰਡਣਗੇ ਇਹ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ। ਪਰ ਮੈਂ ਆ ਰਾਜੇ ਵੜਿੰਗ ਹੋਰਾਂ ਨੂੰ ਆ ਜਿਹੜੇ ਫੁੱਟਾਂ ਪਾਉਂਦੇ ਫਿਰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ। ਇਹ ਕੋਸ਼ਿਸ਼ ਨਾ ਕਰਿਓ। ਬਹੁਤ ਬਹੁਤ ਦਿਨ ਦੇਖ ਲਏ, ਆਹ ਇਲਾਕੇ ਨੇ ਤਾਂ ਬਹੁਤ ਹੀ ਦੇਖ ਲਏ, ਬੜੇ ਬੜੇ ਦਿਨ ਦੇਖ ਲਏ ਕਿ ਜਦੋਂ ਦੋ ਵਜੇ ਤਿੰਨ ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ। ਬਹੁਤ ਦਿਨ ਦੇਖ ਲਏ।
ਖੈਰਾ ਦੀ ਵੀਡੀਓ ਜ਼ਰੂਰ ਲਾਓ, ਉਹਨਾਂ ਨੇ ਮੇਰੀ ਕਲਿੱਪ ਵਾਲੀ ਇੰਨੀ ਮਸ਼ਹੂਰ ਕੀਤੀ ਸੀ, ਮੈਂ ਤੁਹਾਨੂੰ ਉੱਥੇ ਗੱਡੀ ਵੀ ਹਾਂ ਗੱਡੀ ਹਾਂ।
ਕੋਈ ਨਹੀਂ ਮਾਤਾ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਭ ਅਰੇ ਗਰੇ ਨੱਥੂ ਖੈਰੇ ਸਭ ਅੰਦਰ ਚਲੇ ਜਾਣਗੇ।
ਉਹ ਤਾਂ ਆਪ ਹੀ ਭੱਜਿਆ ਫਿਰਦਾ, ਕਹਿੰਦਾ ਮੈਨੂੰ ਫੜਨਗੇ, ਲੈ ਦੱਸ। ਸੋ ਇਹਨਾਂ ਦੇ ਇਹਨਾਂ ਦੇ ਦਿਲ 'ਚ ਚੋਰ ਹੈ, ਦਿਲ 'ਚ ਚੋਰ ਹੈ, ਇਹਨਾਂ ਨੂੰ ਡਰ ਹੈ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ, ਜਾਂ ਭੱਜਿਆ ਹੋਵੇ ਪੁਲਿਸ ਤੋਂ, ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਘੇ ਨਾ ਸੜਕ ਤੋਂ, ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ। ਸੋ ਇਹ ਆਪਦਾ ਆਪਦੇ ਡਰ ਨਾਲ ਹੀ ਕਈ ਵਾਰੀ ਕੰਧ ਜਿਹੜੀ ਆ ਆਪਦੇ ਭਾਰ ਨਾਲ ਡਿੱਗ ਪੈਂਦੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨ ਹੈ ਝਾੜੂ, ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ। ਆ ਇਹਨਾਂ ਦੀ ਸਫਾਈ ਕਰ ਦੋ, ਮੁੜ ਕੇ ਇਹ ਆਪਸ ਚ ਐਸਾ ਲੜਨਗੇ ਨਾ ਕਿ ਚਲੋ ਚਲੋ ਛੱਡੋ ਯਾਰ, ਫਿਰ ਫਿਰ ਇਹ ਛੱਡ ਦੇਣਗੇ, ਫਿਰ ਇਹ ਛੱਡ ਦੇਣਗੇ ਕੰਮ, ਛੱਡੋ ਪਰੇ ਯਾਰ, ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਾਰਨ ਵਾਲਿਆਂ ਨੇ, ਦੇਖ ਲੋ ਕਿਹੋ ਜਿਹਾ ਫਤਵਾ ਦੇਤਾ, ਉਹ ਤਾਂ ਯਾਰ aam aadmi party ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਗਏ, ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ, ਫਿਰ ਇਹ ਪੈਸੇ ਲਾਉਣੋਂ ਵੀ ਹਟ ਜਾਣਗੇ। ਤੁਸੀਂ ਮੈਨੂੰ ਦੱਸੋ, ਕਾਂਗਰਸ ਨੇ ਕੋਈ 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 ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ? ਕਦੇ ਕੋਈ ਪਾਰਲੀਮੈਂਟ ਚ ਆਉਂਦੇ, ਉੱਥੇ ਵਿਧਾਨ ਸਭਾ 'ਚ ਆਪ ਬੋਲ ਕੇ ਨਿਕਲ ਜਾਂਦੇ ਆ। ਮੈਂ ਜਿੰਦਾ ਲੈ ਗਿਆ ਸੀ ਕੁੰਜ, ਮੈਂ ਸਪੀਕਰ ਸਾਹਿਬ ਨੂੰ ਦੇ ਤੇ ਮੈਂ ਕਿਹਾ ਜੀ ਅੰਦਰੋਂ ਜਿੰਦਾ ਲਾਓ, ਇਹ ਆਪ ਬੋਲ ਕੇ ਚਲੇ ਜਾਂਦੇ ਹੋ, ਸਾਨੂੰ ਵੀ ਸੁਣੋ ਇਹਨਾਂ ਨੂੰ ਵੀ ਇੱਥੇ ਖੜੋ ਖੜੋ ਬੈਠੋ। ਕਿੱਕਲੀਆਂ ਤਾਂ ਇਹਨਾਂ ਦੀਆਂ ਪੈ ਗਈਆਂ ਹੁਣ, ਕਿੱਕਲੀਆਂ ਕਾਹਦੀਆਂ ਸੁਣਾ ਦਈਏ ਹੁਣ ਤਾਂ ਕਿੱਕਲੀ ਕਲੀਰ ਦੀ, ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈ ਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ, ਠੀਕ ਹੈ? ਕੋਈ ਨਹੀਂ ਕੋਈ ਨਹੀਂ, ਮੈਂ ਫੜਾ ਦਿਓ ਫੜਾ ਦਿਓ। ਸੋ ਵੀਰੋ ਸੋ ਵੀਰੋ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ, ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ, ਕਹਿੰਦੇ ਜੀ ਅੱਜ ਤਾਂ ਫਿਰ ਘਰੇ ਆਉਂਗੇ। ਮੈਂ ਕਿਹਾ ਜੀ ਜਿਹੜੇ ਕੰਮ 'ਚ ਪੈ ਗਏ ਨਾ, ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ। ਉਹ ਤਾਂ ਇਹ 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 ਮੈਂ ਕਿਹਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ, ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌਂ ਜਾਂਗੇ? ਅਸੀਂ ਲੋਕਾਂ ਦੇ ਨਾਲ ਆ, ਹਰ ਵਕਤ ਨਾਲ ਆ, ਕੋਈ ਦਿਨ ਹੋਵੇ ਕੋਈ ਤਿਉਹਾਰ ਹੋਵੇ, ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ। ਸੋ ਅਸੀਂ ਅੱਜ ਇੱਥੇ ਆਏ ਆ, ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ, ਤੁਹਾਡੇ ਤੇ ਯਕੀਨ ਹੈ ਸਾਨੂੰ। ਬਾਕੀ ਆਪਾਂ ਲੜਨਾ ਨਹੀਂ, ਕੋਈ ਕਮੈਂਟਾਂ ਕਮੁੰਟਾਂ 'ਚ ਵੀ ਨਹੀਂ ਲੜਨਾ। ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ, ਕਹ ਧੰਨਵਾਦ ਜੀ, ਕਿ ਚੌਦਾਂ ਤਰੀਕ ਨੂੰ ਦੇਖ ਲਾਂਗੇ, ਬਸ ਇੰਨਾ ਕਹਿ ਲਿਆ ਕਰੋ। ਕਾਹਨੂੰ ਲੜਨਾ ਆਪਾਂ? ਇਹ ਤਾਂ ਦੇਖੋ, ਇਹ ਤਾਂ ਲੜਨ ਨੂੰ ਫਿਰਦੇ ਆ, ਇਹ ਤਾਂ ਲੜਨ ਨੂੰ ਫਿਰਦੇ। ਪਤਾ ਕੀ ਹੈ, ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਢਹਿ ਜਾਣਾ। ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ, ਮੈਂ ਢਹਿ ਜਾਣਾ, ਹੁਣ ਮੈਂ ਹਾਰ ਜਾਣੀ ਹੈ ਛਿੰਝ, ਉਹ ਨਾ ਦੂਜੇ ਪਹਿਲਵਾਨ ਦੇ ਕੰਨ ਤੇ ਦੰਦੀ ਵੱਢਣ ਲੱਗ ਜਾਂਦਾ।
ਕਦੇ ਉਹਨੂੰ ਉਹਦੇ ਊਈਂ ਘਰੂਟ ਮਾਰਨ ਲੱਗ ਜਾਂਦਾ। ਠੀਕ ਹੈ, ਇਹ ਤਾਂ ਘਰੂਟਾਂ ਘਰਾਟਾਂ ਤੇ ਆਏ ਹੋਏ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ। ਆਪਾਂ ਭੜਕਣਾ ਨਹੀਂ, ਬਿਲਕੁਲ ਸ਼ਾਂਤ ਰਹਿਣਾ। ਨੌਜਵਾਨ ਮੁੰਡੇ ਸਾਡੇ ਸਾਥੀ, ਸ਼ਾਂਤ ਰਹਿਣਾ, ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ। ਕਿਤੇ ਇੱਥੇ ਆਉਂਦੇ ਹੋਣ, ਜਾਂਦੇ ਹੋਣ, ਪਰਾਂ ਦੀ ਲੰਘ ਜਾਓ, ਉਹਦਾ ਮੱਥੇ ਲੱਗੇ ਮਾੜੇ ਆ ਯਾਰ। ਆ ਹੁਣ ਤੁਸੀਂ ਦੇਖਿਓ, ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਝਾੜ ਜਾਣ ਸਾਰ ਗਿਆਰਾਂ ਤਰੀਕ ਨੂੰ ਨਹਾ ਧੋ ਕੇ ਵਾਹਿਗੁਰੂ ਦਾ ਨਾਮ ਲੈ ਕੇ ਜਾਣ ਸਾਰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਆ ਜਾਓ ਵਾਪਸ। ਹੋਰ ਇੱਧਰ ਉੱਧਰ ਵਾਲੇ ਚੋਣ ਨਿਸ਼ਾਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਐਡੇ ਨੈਸ਼ ਨੇ। ਹਾਂ, ਇਹ ਦੱਸ ਦਿਓ ਮੈਨੂੰ ਕਿਤੇ ਕਿਤੇ ਮਾਵਾਂ ਭੈਣਾਂ ਨੂੰ ਵੀ ਦੱਸ ਦਿਓ, ਕਿਤੇ ਇੰਨੀਆਂ ਕਰਾ ਲਈਏ। ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ। ਬਸ ਗਿਆਰਾਂ ਤਰੀਕ ਨੂੰ ਵੋਟਾਂ ਪਾਉਣੀਆਂ। ਗਿਆਰਾਂ ਤਰੀਕ ਤੱਕ ਦੇਖੋ, ਆਪਾਂ ਜਿੰਨਾ ਚਿਰ ਰੀਬਨ ਚ ਨਹੀਂ ਵੱਜਦੇ ਓਨਾ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜਿੱਤ ਗਏ ਜਾਂ ਕੋਈ ਹੋਰ। ਦੇਖੋ, ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ, ਜਿਵੇਂ ਮਰਜ਼ੀ, ਜਿਹੜੇ ਮਰਜ਼ੀ ਤਰੀਕੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਖੁੱਲ੍ਹ ਮਿਲੀ ਹੈ ਉਹਦੇ ਮੁਤਾਬਕ ਉਹ ਕਰਨ ਪ੍ਰਚਾਰ, ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ। ਫਿਰ ਗਿਆਰਾਂ ਤਰੀਕ ਨੂੰ ਵੋਟਾਂ ਪਾ ਕੇ ਚੌਦਾਂ ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜੂਗਾ, ਕਿਉਂਕਿ ਇੱਕੋ ਪਾਸੇ ਵਾਲੀਆਂ ਵੋਟਾਂ ਗਿਣਨੀਆਂ ਹੋਣਗੀਆਂ, ਦੂਜੇ ਪਾਸੇ ਤਾਂ ਹੋਣੀਆਂ ਹੀ ਨਹੀਂ। ਠੀਕ ਹੈ ਨਾ? ਸੋ ਇਸ ਕਰਕੇ ਮੈਨੂੰ ਚੰਗਾ ਲੱਗ ਰਿਹਾ, ਥੋੜਾ ਬਹੁਤ ਦੇਰ ਬਾਅਦ ਮੈਂ ਮਤਲਬ ਇਸ ਇਲਾਕੇ 'ਚ ਆਇਆ ਤੇ ਤੁਸੀਂ ਤਾਂ ਮੈਨੂੰ ਤਾਂ ਇਹ ਵੀ ਕਹਿ ਦਿੰਦੇ ਨੇ, ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ। ਮੈਂ ਕਿਹਾ ਨਹੀਂ ਯਾਰ, ਮੈਨੂੰ ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ। ਜੇ ਮੈਂ ਦੋ ਦੋ ਦਿਨ ਘਰੇ ਰਹਿ ਲਾਂ ਜਾਂ ਦੋ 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 ਚਾਰ ਦਿਨ ਲੋਕਾਂ ਨੂੰ ਨਾ ਮਿਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਹਾਂ, ਕਿਉਂਕਿ ਲੋਕਾਂ ਨੂੰ ਮਿਲੇ ਬਿਨਾਂ ਸਾਡਾ ਸਰਦਾ ਹੀ ਨਹੀਂ। ਤੇ ਇਹ ਇਹ ਬਣਾਤੇ ਇਹ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਅਕਾਲੀ, ਸੀਐਮ ਹਾਊਸ ਦੇ ਅੰਦਰੋਂ ਕੁੰਡੇ ਬੰਦ ਕਰ ਲਏ, ਕਹਿੰਦੇ ਪਬਲਿਕ ਨਾ ਆ ਜੇ, ਕੁੰਡੇ ਲਾ ਦੋ। ਅੰਦਰੋਂ ਲਾਤੇ, ਕੈਪਟਨ ਸਾਹਿਬ ਨੇ ਲਾ ਲਏ, ਬਾਦਲ ਸਾਹਿਬ ਨੇ ਲਾ ਲਏ, ਸੁਖਬੀਰ ਹੋਰੀ ਸਭ ਆਪਦੇ ਆਪਦੇ ਮਹਿਲਾਂ 'ਚ ਵੜ ਗਏ। ਤੇ ਪੌਣੇ ਪੰਜ ਸਾਲ ਬਾਅਦ ਅਫਸਰ ਆਏ, ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ, ਲੋਕਾਂ ਕੋਲੇ ਜਾਣਾ ਪੈਣਾ। ਕਹਿੰਦੇ ਖੋਲੋ ਗੇਟ। ਫਿਰ ਗੇਟ ਖੋਲ ਲਿਆ, ਪਰ ਦਰਵਾਜ਼ਾ ਨਾ ਖੁੱਲੇ। ਉਹ ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਉਹ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਮੀਂਹ ਮੂੰਹ ਵੀ ਪਏ ਨੇ ਕਾਫੀ। ਕਹਿੰਦੇ ਨਹੀਂ, ਲੱਕੜ ਤਾਂ ਨਹੀਂ ਫੁੱਲੀ, ਥੱਲੇ ਬਿਲਡ ਹੈਗੀ ਹੈ ਜੀ, ਬਿੱਲ ਹੈ। ਕਹਿੰਦੇ ਵੀ ਖੁੱਲਦਾ ਕਿਉਂ ਨਹੀਂ? ਬਾਅਦ ਚ ਪਤਾ ਲੱਗਿਆ ਕਿਸੇ ਅਫਸਰ ਨੇ ਬਾਹਰੋਂ ਦੱਸਿਆ, ਕਹਿੰਦਾ ਜੀ ਲੋਕ ਬਾਹਰੋਂ ਲਾ ਗਏ। ਉਹ ਕਹਿੰਦੇ ਅੰਦਰ ਹੀ ਰਹੋ ਹੁਣ ਤੁਸੀਂ, ਹੁਣ ਉੱਥੇ ਹੀ ਬੈਠੇ ਨੇ। ਤਾਂ ਇਹ ਆਪਣੇ ਨਾਲ ਹੱਥ ਮਿਲਾ ਕੇ ਬਾਅਦ ਚ ਸ਼ੈਂਪੂਆਂ ਨਾਲ ਹੱਥ ਧੋਣ ਵਾਲੇ ਦੀ ਖੁਰਕ ਨਾ ਪੈ ਜੇ ਹੋਏ ਕਿਤੇ।
ਇਹ ਕਿੱਥੋਂ ਤੁਹਾਡੇ ਨਾਲ ਜੱਫੀਆਂ ਪਾਉਣਗੇ? ਇਹ ਕਿਤੇ ਇਹਨਾਂ ਨੇ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ, ਇਹ ਕਦੇ ਖੇਤ ਗਏ ਹੋਣ ਤਾਂ ਪਤਾ ਲੱਗੇ, ਇਹਨਾਂ ਨੇ ਕਦੇ ਖੇਤੀ ਕੀਤੀ ਹੋਵੇ, ਗਰੀਬੀਆਂ ਹੰਢਾਈਆਂ ਹੋਣ ਪਤਾ ਲੱਗੇ, ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ। ਇਹ ਕਦੇ ਤੜਕੀ ਟਿਫਨ 'ਚ ਟਿਫਨ 'ਚ ਦੋ ਪਰੌਂਠੇ ਵਿਚਾਲੇ ਅੰਬ ਦਾ ਅਚਾਰ ਪਾ ਕੇ ਸਕੂਲ ਗਏ ਹੋਣ, ਅੱਧੀ ਛੁੱਟੀ ਵੇਲੇ ਉਹ ਰੋਟੀਆਂ ਖਾਧੀਆਂ ਹੋਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪਲੇ ਨੇ, ਉੱਥੇ ਸਵੇਰੇ ਅੱਡ ਬ੍ਰੇਕਫਾਸਟ, ਦੁਪਹਿਰੇ ਅੱਡ ਬ੍ਰੇਕਫਾਸਟ, ਪੰਜਾਬੀ ਪੜ੍ਹੀ ਨਹੀਂ ਕਦੇ। ਪੰਜਾਬ ਮੈਂ ਤਾਂ ਇਹੀ ਪੁੱਛ ਰਿਹਾ, ਪੰਜਾਬੀ ਹੀ ਬੋਲ ਲਓ ਤੁਸੀਂ, ਪੰਜਾਬੀ ਨਹੀਂ ਆਉਂਦੀ, ਪੰਜਾਬੀ ਨਹੀਂ ਆਉਂਦੀ। ਪਾਣੀ, ਪਕਸ਼ੀ, ਝੋਨਾ, ਉਹ ਮੈਂ ਕਿਹਾ ਝੋਨਾ ਹੁੰਦਾ। ਭਗਵੰਤ ਮਾਨ, ਉਹ ਮੈਂ ਕਿਹਾ ਭਗਵੰਤ ਮਾਨ ਹੁੰਦਾ। ਇਹ ਇਹ ਹੈ ਹੀ ਨਹੀਂ ਪੰਜਾਬ ਨਾਲ ਲਿੰਕ ਜੀ। ਇਹ ਤਾਂ ਪਹਾੜੀ ਨੇ, ਪਹਾੜੀ। ਇਹ ਪਹਾੜਾਂ ਚੋਂ ਆਉਂਦੇ ਉੱਤਰ ਕੇ ਵੋਟਾਂ ਦੀ ਗੂੰਜ ਸੁਣ ਕੇ, ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਵਾਲੀ ਗੂੰਜ ਸੁਣ ਕੇ। ਗੁਰੂ ਕੇ ਲਾਡਲੀਆਂ ਫੌਜਾਂ ਖੜੀਆਂ ਪਿੱਛੇ, ਜਦੋਂ ਇਹ ਲਾਡਲੀਆਂ ਫੌਜਾਂ ਆ ਗਈਆਂ ਨਾਲ, ਬਸ ਫਿਰ ਤਾਂ ਘਾਲ। ਸਤਿਗੁਰਾਂ ਦੇ ਮਨ ਨੂੰ ਭਾਵੇ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਵੀਰੋ, ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ। ਬਹੁਤ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਤੁਹਾਡੇ ਤੋਂ ਇਹੋ ਜਿਹਾ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ, ਪੈਸੇ, ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ, ਕੱਲ ਨੂੰ, ਇੱਕ ਦਿਨ ਪਹਿਲਾਂ ਗਿਆ ਸੀ ਮੈਂ, ਕਿ ਜੀ ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਦਸੰਬਰ ਦੇ ਐਂਡ 'ਚ ਆਪਾਂ ਸਭਾ ਮਨਾਉਂਦੇ ਹਾਂ ਉੱਥੇ ਫਤਿਹਗੜ੍ਹ ਸਾਹਿਬ, ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ, ਸ਼ਰਧਾਂਜਲੀ ਦਿਓ ਪਾਰਲੀਮੈਂਟ ਚੋਂ। ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ। ਮੈਂ ਕਿਹਾ ਜੀ ਇਹੀ ਤਾਂ ਦੁੱਖ ਹੈ, ਪਹਿਲਾਂ ਕਿਉਂ ਨਹੀਂ ਦਿੱਤੀ ਸ਼ਰਧਾਂਜਲੀ? ਏਦੂੰ ਵੱਡੀ ਕੁਰਬਾਨੀ ਮਿਲ ਜੂਗੀ ਸੱਤ ਸਾਲ ਤੇ ਪੰਜ ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ, ਉਹਨਾਂ ਨੂੰ ਕਿੰਨੀ ਬੇਰਹਿਮੀ ਨਾਲ ਚਿਣਤਾ ਕੰਧਾਂ 'ਚ ਸੂਬਾ ਸਰਹੰਦ ਨੇ, ਤੇ ਚਿਣਿਆ ਵੀ ਏਦਾਂ, ਜਦੋਂ ਗੋਡਿਆਂ ਤੱਕ ਕੰਧ ਆ ਗਈ ਤਾਂ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਹੈ। ਉਹ ਕਹਿੰਦੇ ਇੱਟ ਛਿੱਲਣੀ ਪੈਣੀ ਹੈ। ਉਹ ਕਹਿੰਦਾ, ਸੂਬਾ ਕਹਿੰਦਾ ਇੱਟ ਨਹੀਂ ਛਿੱਲਣੀ, ਗੋਡੇ ਛਿੱਲੋ। ਚਾਰੇ ਗੋਡੇ ਛਿਲਾਤੇ ਜਨਾਬ। ਇਹੋ ਜਿਹੀਆਂ ਕੁਰਬਾਨੀਆਂ ਸਾਡੀਆਂ ਪਈਆਂ ਨੇ, ਤੁਸੀਂ ਸ਼ਰਧਾਂਜਲੀ ਕਿਉਂ ਨਹੀਂ ਦਿੰਦੇ? ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਕੀ ਕਰਨਾ। ਮੈਂ ਕਿਹਾ ਜੀ ਲਿਖ ਦਿੰਨਾ। ਕਹਿੰਦੇ ਉਹ ਰੌਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਆਪੇ ਮਨਾ ਲੂੰਗਾ, ਨਹੀਂ ਰੌਲਾ ਪਾਉਂਦੇ, ਤੁਸੀਂ ਸ਼ਰਧਾਂਜਲੀ ਦਿਓ। ਅਗਲੇ ਦਿਨ ਮੈਂ ਆਇਆ, ਮੈਂ ਉਹਨਾਂ ਨੂੰ ਵੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਸ਼ਰਧਾਂਜਲੀ ਦੇਣੀ ਹੈ, ਤੁਸੀਂ ਰੌਲਾ ਨਾ ਪਾਇਓ, ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ, ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਮੈਂ ਤੁਹਾਡੇ ਨਾਲ ਖੜ ਜਾਊਂਗਾ। ਉਹ ਕਹਿੰਦੇ ਠੀਕ ਹੈ। ਵੀਰੋ, ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਪਾਰਲੀਮੈਂਟ 'ਚੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਆ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਰਹੇ ਆ, ਆ ਹੁਣ ਤੱਕ ਜਿਹੜੇ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਰਹੇ ਆ ਆਪਦੇ ਵਾਲੀ ਤੱਕੜੀ ਨੂੰ, ਉਹਨਾਂ ਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ। ਬੀਬੀ ਅਰਜ਼ੀ ਹੀ ਪਾਈ ਹੋਵੇ, ਚਲੋ ਉਹਨੇ ਰਿਜੈਕਟ ਕਰਤੀ ਹੋਵੇ, ਮੰਨ ਵੀ ਆਪਦੇ ਵੱਲੋਂ ਤਾਂ ਪਾਈ ਹੋਵੇ ਨਾ। ਇਹ ਵੀਰੋ ਆਪਾਂ ਬਾਬੇ ਨਾਨਕ ਦੀ ਤੱਕੜੀ ਸਮਝਦੇ ਹਾਂ। ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਬਜਰੀ ਵੀ ਮੇਰੀ, ਸਭ ਕੁਝ ਮੇਰਾ ਮੇਰਾ ਤੋਲਦੀ। ਇਹਨਾਂ ਪਿੱਛੇ ਲੱਗ ਉਹ ਹੁਣ ਕਹੀ ਜਾਂਦਾ ਉਹ ਸੁਖਬੀਰ ਬਾਦਲ, ਪੰਜਾਬ ਨੂੰ ਬਚਾ ਲਓ। ਉਹ ਮਾਰਿਆ ਕਿਹਨੇ ਸੀ ਭਾਈ? ਤੁਹਾਡੇ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ, ਪੰਜਾਬ ਤਾਂ ਬਚ ਗਿਆ ਹੁਣ। ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ, ਪੰਜਾਬ ਨੂੰ ਬਚਾਓ। ਲੈ ਦੱਸੋ, ਬਸ ਕਰੋ ਭਾਈ, ਬਹੁਤ ਹੋ ਗਿਆ ਯਾਰ, ਕੋਈ ਕੋਈ ਛੱਡ ਦੋ। ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਛੱਡ ਦੋ ਯਾਰ, ਪੰਜਾਬ ਤੇ ਰਹਿਮ ਕਰ ਲਓ। ਸੋ ਵੀਰੋ ਕਮੀਆਂ ਸਾਡੇ 'ਚ ਰਹੀਆਂ ਹੋਣਗੀਆਂ, ਪਰ ਇਨਸਾਨ ਆ, ਕੋਈ ਵੀ ਬੰਦਾ ਸੋਲਾਂ ਕਲਾਂ ਸੰਪੂਰਨ ਨਹੀਂ ਹੁੰਦਾ। ਕਮੀਆਂ ਰਹੀਆਂ ਹੋਣਗੀਆਂ, ਪਰ ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਹਾਂ। ਕੋਈ ਕੋਈ ਕਮੀ ਰਹੀ ਹੋਵੇ ਸਾਨੂੰ ਰੋਕ ਲਿਓ, ਮੋਢਾ ਫੜ ਕੇ, ਬਾਂਹ ਫੜ ਕੇ ਵੀ ਇੱਥੇ ਗਲਤ ਹੈ ਕਾਕਾ, ਐਂ ਕਰ ਲਓ। ਇਹਨਾਂ ਨੂੰ ਮਿਲ ਸਕਦੇ ਆਪਾਂ ਏਦਾਂ ਕਦੇ? ਇਹ ਕਦੇ ਆਉਂਦੇ ਆ ਕਦੇ? ਇਹਨਾਂ ਨੂੰ ਨਹੀਂ ਮਿਲ ਸਕਦੇ। ਇਹ ਇਹੋ ਜਿਹੇ ਧੁੱਪਾਂ 'ਚ ਖੜਦੇ ਨਹੀਂ, ਉਹ no temperature is too high. ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ, ਇਹ ਕੀ ਰੀਸ ਕਰਨਗੇ ਸਾਡੀ? ਇਹ ਤਾਂ ਇਹ ਇੰਨੇ ਇੰਨੀ ਤੋਂ ਪਚਾ ਨਹੀਂ ਸਕਦੇ, ਕੁਮਲਾ ਜਾਂਦੇ ਨੇ, ਗਮਲਿਆਂ ਵਾਲੇ ਫੁੱਲ ਨੇ ਇਹ। ਆਪਾਂ ਬੋਹੜਾਂ ਗੇਂਦੇ ਵਾਲੇ, ਆਪਾਂ ਤਾਂ ਚੌਵੀ ਘੰਟੇ ਐਂ ਕਰਦੇ ਰਹਿੰਦੇ ਹਾਂ, ਮਸਤ ਮਲੰਗੀ। ਇੱਥੇ ਦਸ ਮਿੰਟ ਦਸ ਮਿੰਟ ਤਾਂ ਐਂਬੂਲੈਂਸ ਪਾ ਕੇ ਲੈ ਕੇ ਜਾਣੇ ਪੈਣਗੇ ਵੀ ਚੱਕਰ ਆ ਗਿਆ। ਚੱਕਰ ਵੀ ਨਹੀਂ ਪਤਾ, ਅੰਗਰੇਜ਼ੀ ਚ ਕਹਿੰਦੇ ਆ ਫੇਂਟ ਹੋ ਗਿਆ। ਲੈ ਦੱਸੋ, ਸਾਨੂੰ ਤਾਂ ਪਤਾ ਨਹੀਂ ਫੇਂਟ ਕੀ ਹੁੰਦਾ, ਸਾਨੂੰ ਤਾਂ ਚੱਕਰ ਹੀ ਆਉਂਦੇ ਆ ਜੀ। ਸਾਨੂੰ ਤਾਂ ਧੁੱਪ ਧੱਪ ਨਾਲ ਚੱਕਰ ਤਾਂ ਆ ਜਾਂਦੇ ਆ, ਪਰ ਫੇਂਟ ਫੂੰਟ ਨਹੀਂ ਹੋਏ ਕਦੇ ਅਸੀਂ। ਆਹੀ ਤਾਂ ਫਾਇਦਾ ਆਪਣਾ। ਸੋ ਇਸ ਕਰਕੇ ਵੀਰੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਜਿਵਾਂਗੇ, ਐਂ ਰਵਾਂਗੇ। ਕੋਈ ਕੁਰਸੀਆਂ ਨਾਲ, ਕੋਈ ਅਹੁਦਿਆਂ ਨਾਲ ਫਰਕ ਨਹੀਂ ਪੈਂਦਾ, ਪਰ ਪੰਜਾਬ ਦੇ ਕੰਮ ਆ ਜਾਈਏ, ਪੰਜਾਬ ਦੇ ਕੰਮ ਆ ਜਾਈਏ। ਮੈਂ ਕਿਸੇ ਟੀਵੀ ਚੈਨਲ ਤੇ ਬੋਲ ਰਿਹਾ ਸੀ, ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ ਵੀ ਹੁਣੇ ਤੁਹਾਨੂੰ ਅਸੀਂ ਕਿਸੇ ਲੀਡਰ ਦਾ ਨਾਂ ਲਵਾਂਗੇ, ਤੁਸੀਂ ਉਹਦੇ ਬਾਰੇ ਹੁਣੇ ਹੀ ਦੱਸੋਗੇ, ਚਾਹੇ ਕੋਈ ਸ਼ੇਅਰ ਬੋਲ ਦੋ, ਚਾਹੇ ਕੋਈ ਕੁਝ ਵੀ। ਮੈਂ ਕਿਹਾ ਜੀ ਚਲੋ, ਲਾਈਵ ਸੀਗਾ, ਹੁਣ ਉੱਥੇ ਸੋਚਣ ਦਾ ਵੀ ਟਾਈਮ ਨਹੀਂ, ਨਾ ਕੱਟਣ ਦਾ ਟਾਈਮ ਹੈ। ਤੇ ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲ 'ਚ ਪੜ੍ਹੇ ਨੇ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਹੋ ਨਹੀਂ ਸਕਦਾ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਇਹ ਪਟਿਆਲੇ ਵਾਲੇ ਰਾਜੇ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਮੈਂ ਲੋਕਾਂ ਨਾਲ ਕਦੇ ਨਹੀਂ ਦੇਖੇ ਜੀ।
ਕਹਿੰਦੇ ਜੀ ਅਰਵਿੰਦ ਕੇਜਰੀਵਾਲ, ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ ਉਹ ਸ਼ੇਰ ਹੈ ਭਗਤ ਸਿੰਘ ਦਾ ਲਿਖਿਆ ਕਿ इश्क करना सबका पैदाइशी हक है, क्यों ना इस बार वतन की सरजमी को महबूब बना लिया जाए। ਕਹਿੰਦੇ ਜੀ ਭਗਵੰਤ ਮਾਨ, ਮੇਰਾ ਨਾਂ ਲੈਤਾ। ਮੈਂ ਕਿਹਾ ਯਾਰ ਮੈਂ ਹੁਣ ਆਪਣੇ ਬਾਰੇ ਕੀ ਬੋਲਾਂ? ਮੈਂ ਤਾਂ ਇੰਨੇ ਕਿਹਾ ਫਿਰ, ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ।